ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਤੋਕੜ ਗੱਬਣ ਝੋਟੀ ਦਿਖਾਵਾਂਗੇ। ਲੈ ਦੇਖ ਸਕਦੇ ਹੋ, ਮਾਰ ਦੇ ਜੀ ਕੈਮਰਾ। ਲੈ ਸਿੰਗ ਦੇਖ ਸਕਦੇ ਹੋ, ਥੋੜਾ ਜਿਹਾ ਉੱਪਰੋਂ ਮੁੜਿਆ ਹੋਇਆ ਪਰ ਕੁੰਡੀ ਆ, ਦੇਖ ਸਕਦੇ ਹੋ। ਥਣ ਲੇਵੇ ਦੀ ਦਿਖਾ, ਥਣ ਲੇਵੇ ਦੀ ਸਾਫ ਆ, ਬਿਲਕੁਲ ਮੁੱਠੀ ਵਾਲਾ ਥਣ ਲੱਗਾ ਛੋਟਾ ਛੋਟਾ। ਮਗਰ ਇੱਧਰ ਦੀ ਮਾਰ ਦੇ ਲੇਵੇ ਦੇ ਕੈਮਰਾ। ਲੈ ਸੱਜਣੋ, ਦੇਖ ਸਕਦੇ ਹੋ ਲੇਵਾ ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਤੇ ਇਹਦੇ ਥੱਲੇ ਸੱਤ ਲੀਟਰ ਦੁੱਧ ਆ ਤੇ ਸੀ ਕਹਿ ਕੇ ਦੇਵਾਂਗੇ ਆਪਾਂ। ਦੋ ਮਹੀਨਿਆਂ ਤੋਂ ਉੱਪਰ ਗੱਬਣ ਹੋ ਗਈ ਤੇ ਅੱਜ ਚੈੱਕ ਕਰਾਤੀ ਡਾਕਟਰ ਤੋਂ। ਮਗਰ ਕੱਟਾ, ਕੱਟੇ ਦੇ ਮਾਰਦੇ ਜੀ ਕੈਮਰਾ। ਉਹ ਕੱਟਾ, ਸੱਤ ਅੱਠ ਮਹੀਨਿਆਂ ਦੀ ਸੂਈ ਹੋਈ ਆ ਤੇ ਦੋ ਮਹੀਨਿਆਂ ਦੀ ਚੈੱਕ ਪਾਸ, ਗੱਬਣ ਦੋ ਤੋਂ ਉੱਪਰ ਕਰਾਤੀ, ਦੋ ਦੀ ਕਹਿ ਕੇ ਦੇਵਾਂਗੇ ਆਪਾਂ। ਜਿਹੜਾ ਵੀ ਵੀਰ ਸੱਜਣ ਆਪਣੀ ਜ਼ਿੰਮੇਵਾਰੀ ਤੇ ਲੈ ਜੇ, ਚਾਹੇ ਚੈੱਕ ਕਰਾ ਲੇ। ਤੇ ਛੇ ਲੀਟਰ ਦੁੱਧ ਆ, ਦੋ ਡੰਗ ਮਿਲਦੀ ਆ, ਹਲੇ ਕੱਲੇ ਆਈ ਆ, ਓਪਰਾ ਕਰਦੀ ਆ, ਉਹਦੇ ਨਹੀਂ ਮਿਲਦੀ, ਪਹਾੜੇ ਤੇ ਮਿਲਦੀ ਆ ਦੋਏ ਡੰਗ। ਉੱਥੇ ਪਹਾੜੇ ਤੇ ਚੋ ਕੇ ਲਿਆ ਦੋਏ ਡੰਗ। ਉੱਥੇ ਸੱਤ ਮਹੀਨਿਆਂ ਦੀ, ਉਰੇ ਸੀ ਆਪਣੇ ਲਵੇ ਠੰਡਾ ਕਰਕੇ ਲੀਟਰਾਂ ਨਾਲ। ਤੇ ਆਪਾਂ ਇਹ ਮੁੱਲ ਬਾੜੀ ਦਾ ਇਹਦਾ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਚੱਤਰ ਦੀ ਦੇ ਦਾਂਗੇ, ਪਚੱਤਰ ਚੋਂ ਮਾਣ ਕਰ ਦਾਂਗੇ, ਬਹੱਤਰ ਦੀ ਦੇ ਦਾਂਗੇ, ਬਹੱਤਰ ਚੋਂ ਵੀ ਮਾਣ ਤਾਣ ਕਰ ਦਾਂਗੇ ਜਿਹੜਾ ਆਪਣੇ YouTube channel ਨੂੰ ਦੇਖ ਕੇ ਆਊਗਾ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਦੋ ਅੱਠ ਸੱਠ ਇੱਕ ਇੱਕ ਦੋ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਸੱਜਣੋ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।